ਤੁਸੀਂ ਕਹਿ ਰਹੇ ਹੋ ਕਿ ਵੀ ਅਕਾਲੀ ਦਲ ਨੇ ਬਹੁਤ ਕੁਝ ਦਿੱਤਾ, ਉਹ ਤਾਂ ਕਹਿੰਦੇ ਅਕਾਲੀ ਦਲ ਦਾ ਗ੍ਰਾਫ ਹੀ ਗਿਰ ਗਿਆ ਹੁਣ ਤਾਂ।
ਚਲੋ ਜੇ ਮੈਂ ਕਹਿੰਦਾ ਵੀ ਹੁਣ ਮੈਂ ਇਸ ਗੱਲ ਦੇ ਵਿੱਚ ਕੰਟਰੋਵਰਸੀ ਦੇ ਵਿੱਚ ਨਹੀਂ ਪੈਂਦਾ।
ਨਹੀਂ, ਤੁਹਾਨੂੰ ਲੱਗਦਾ ਜੀ ਵੀ ਅਕਾਲੀ ਦਲ ਦਾ ਗ੍ਰਾਫ ਗਿਰ ਗਿਆ?
ਇਹ ਤਾਂ ਤੁਹਾਡੇ, ਤੁਸੀਂ ਦੇਖੋ, ਤੁਹਾਡੇ ਕੈਮਰਾ ਜਿਹੜੀ ਤੀਜੀ ਅੱਖ ਹੈ, ਇਹ ਬਹੁਤ ਜ਼ਬਰਦਸਤ ਹੈ।
ਹੂੰ ਹੂੰ
ਤੁਸੀਂ ਹਰ ਰੋਜ਼ ਲੋਕਾਂ ਦੀਆਂ ਭਾਵਨਾ,
ਦੇਖੋ, ਕਿਤੇ ਨਾ ਕਿਤੇ ਲੋਕ ਇਹ ਵੀ ਕਹਿੰਦੇ ਨੇ ਨਾ ਵੀ ਅਕਾਲੀ ਦਲ ਦਾ ਗ੍ਰਾਫ ਉੱਪਰ ਉੱਠ ਗਿਆ, ਕਈ ਲੋਕ ਇਹ ਵੀ ਕਹਿੰਦੇ ਨੇ ਅਕਾਲੀ ਦਲ ਦਾ ਗ੍ਰਾਫ ਨੀਚੇ ਗਿਰ ਗਿਆ।
ਇਹ ਤਾਂ ਵਿਚਾਰ ਹੈ ਨਾ ਤੁਹਾਡਾ, ਹਰ ਇੱਕ ਦਾ ਵਿਚਾਰ ਹੈ, ਵਿਚਾਰ ਦੇ ਨਾਲ ਹੀ ਬੰਦਾ ਬਦਲ ਜਾਂਦਾ।
ਹੂੰ ਹੂੰ ਹੂੰ
ਸ਼ਾਮ ਨੂੰ ਵਿਚਾਰ ਇਹ ਹੁੰਦਾ ਕਿ ਮੈਂ ਜਿਹੜਾ ਹੈਗਾ ਸਿੱਖ ਹੈ, ਤੇ ਸਵੇਰੇ ਮੈਂ ਬਾਲ ਕਟਾ ਕੇ ਹਿੰਦੂ ਬਣ ਜਾਂਦਾ, ਮੇਰਾ ਵਿਚਾਰ ਬਦਲ ਗਿਆ, ਮੈਂ ਹਿੰਦੂਇਜ਼ਮ ਅਡਾਪਟ ਕਰ ਲਿਆ।
ਹੂੰ ਹੂੰ
ਇਸੇ ਤਰ੍ਹਾਂ ਜਿਹੜਾ ਹੈਗਾ ਪਾਰਟੀਆਂ ਹੈਗੀਆਂ, ਸ਼ਾਮ ਨੂੰ ਮੇਰਾ ਵਿਚਾਰ ਇਹ ਹੈਗਾ ਕਿ ਸਾਡੀ ਸਿੱਖ ਕੌਮ ਹੈ ਜਿਹੜੀ ਉਹ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ, ਤੇ ਸਵੇਰੇ ਉੱਠ ਕੇ ਮੈਂ ਕਹਿਣਾ ਵੀ ਨਹੀਂ, ਬੀਜੇਪੀ ਦੀ ਆਈਡੀਓਲੋਜੀ ਬਹੁਤ ਅੱਛੀ ਹੈਗੀ ਆ, ਜਾਂ ਮੈਂ ਕਹਿ ਦਿੰਦਾ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ।
ਹੂੰ
ਇਹ ਤਾਂ ਵਿਚਾਰ ਬਦਲਣ ਵਾਲੀ ਗੱਲ ਹੈ। ਵਿਚਾਰ ਤਾਂ ਤੁਹਾਡਾ ਜਾਤੀ ਬਦਲਿਆ ਨਾ, ਤੁਹਾਡਾ ਆਪਣਾ ਵਿਚਾਰ ਬਦਲਿਆ, ਉਹ ਵਿਚਾਰ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿ ਮੇਰਾ ਵਿਚਾਰ ਠੀਕ ਹੈਗਾ।
ਹੂੰ ਹੂੰ ਹੂੰ
ਪਰ ਸਵਾਲ ਇਹ ਹੈਗਾ ਕਿ ਜੇ ਜਿਹਦਾ ਵੀ ਵਿਚਾਰ ਹੋਊਗਾ, ਕੱਲ੍ਹ ਨੂੰ ਪਾਰਟੀ ਨੇ ਪਾਰਟੀ ਪਲੇਟਫਾਰਮ ਦੇ ਉੱਤੇ ਆ ਕੇ ਆਪਣੀਆਂ ਗੱਲਾਂ ਕਰਨੀਆਂ ਹੈਗੀਆਂ, ਤੇ ਪਾਰਟੀ ਲੋਕਾਂ ਨੂੰ ਠੀਕ ਹੋਊਗੀ ਤਾਂ ਲੋਕ ਉਹਨੂੰ ਅਡਾਪਟ ਕਰਨਗੇ।
ਹੂੰ
ਮੈਂ ਪਾਰਟੀ ਦੇ ਉੱਤੇ ਇੰਨੀ ਕੁ ਗੱਲ ਜ਼ਰੂਰ ਕਹਿ ਦਿੰਦਾ ਹੈਗਾ, ਦੇਖੋ ਪੰਜਾਬ ਦੇ ਵਿੱਚ ਤਿੰਨ ਪਾਰਟੀਆਂ ਮੇਨ ਇਸ ਟਾਈਮ ਹੈਗੀਆਂ, ਚੱਲ ਚਾਰ ਕਹਿ ਲਓ ਚਾਹੇ, ਕਾਂਗਰਸ, ਅਕਾਲੀ ਦਲ, ਪਹਿਲਾਂ ਇਹ ਦੋ ਹੀ ਹੋਇਆ ਕਰਦੀਆਂ ਸੀ,
ਹੂੰ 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 ਅਕਾਲੀ ਦਲ, ਬਿਲਕੁਲ।
ਤੀਜੀ ਹੁਣ ਬੀਜੇਪੀ ਹੈ ਜਿਹੜੀ ਉਹ ਆਪਣੀ ਥਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ ਹੂੰ ਲੱਗਦਾ ਫਿਰ ਬਣੂਗੀ ਜੀ?
ਮੁਸ਼ਕਲ ਹੈ, ਮੁਸ਼ਕਲ ਹੈ, ਠੀਕ ਹੈ।
ਹੂੰ
ਨਹੀਂ, ਉਹਦੇ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ।
ਹੂੰ
ਚੌਥੀ ਜਿਹੜੀ ਹੈਗੀ ਆ ਆਪ ਵਾਲੀ ਪਾਰਟੀ ਹੈ, ਇਹਨਾਂ ਨੇ ਲੋਕਾਂ ਨੂੰ ਬਹੁਤ ਸਾਰੇ
ਹੂੰ ਹੂੰ
ਇਸ ਤਰ੍ਹਾਂ ਦੇ ਸ਼ਗੂਫੇ ਦਿਖਾਏ ਜਿਨ੍ਹਾਂ ਤੋਂ ਬਾਅਦ ਇਹਨਾਂ ਦਾ ਤਾਂ ਚਾਅ ਉਤਰ ਗਿਆ ਲੋਕਾਂ ਦਾ।
ਹੂੰ ਹੂੰ
ਅੱਜ ਕਾਰਨ ਕੀ ਹੈਗਾ, ਅੱਜ ਲੋਕਾਂ ਦਾ ਹਾਲਤ ਇਹ ਹੈਗੀ ਆ, ਤੁਸੀਂ ਕੈਮਰਾ ਚੱਕ ਕੇ ਦੇਖ ਲਓ, ਜਿਹੜੀ ਸੜਕ ਬਣੀ ਵੀ ਹੋਈ ਮੈਨੂੰ ਉਹ ਦਿਖਾ ਦਿਓ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਸਾਰੀਆਂ ਜਿਹੜੀਆਂ ਟੁੱਟੀਆਂ ਵੀ ਸੜਕਾਂ ਦਿਖਾਓ, ਮੈਨੂੰ ਉਹ ਇੱਕ ਸੜਕ ਦਿਖਾ ਦਿਓ ਵੀ ਆਹ ਸੜਕ ਜਿਹੜੀ ਹੈਗੀ ਆ ਬਣ ਗਈ ਹੈਗੀ ਆ।
ਹੂੰ ਹੂੰ
ਤੇ ਇਸ ਤੋਂ ਇਲਾਵਾ ਅੱਜ ਪੰਜਾਬ ਉਸ ਤਰਾਸਦੀ ਦੇ ਵਿੱਚ ਹੈ ਜਿਸ ਤਰਾਸਦੀ ਦੇ ਵਿੱਚ ਤੁਸੀਂ ਹੈਰਾਨ ਰਹਿ ਜਾਓਗੇ ਕਿ ਬੰਦਾ ਸਾਰੀ ਜ਼ਿੰਦਗੀ ਮਿਹਨਤ ਕਰਕੇ ਇੱਕ ਘਰ ਬਣਾਉਂਦਾ, ਜੇ ਉਹ ਘਰ ਵੀ ਟੁੱਟ ਜਵੇ ਨਾ ਤਾਂ ਦੁਬਾਰਾ ਉਹ ਤੋਂ ਬਣਦਾ ਨਹੀਂ, ਇੱਕ ਕਿਸਮ ਦੀ ਬੰਦੇ ਦੀ ਪਿੱਠ ਟੁੱਟਣ ਵਾਲੀ ਗੱਲ ਹੋ ਜਾਂਦੀ।
ਹੂੰ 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 ਚਲੋ ਧਾਰਨੀ ਸਾਹਿਬ, ਸੜਕ ਦੀ ਗੱਲ ਛੱਡੋ ਤੁਸੀਂ, ਸੜਕਾਂ ਤਾਂ ਚਲੋ ਬਣ ਗਈਆਂ, ਬਣੇ ਜਾਣਗੀਆਂ। ਤੇ ਐਂ ਦੱਸੋ ਜੀ, ਆਮ ਆਦਮੀ ਪਾਰਟੀ ਵਾਲਿਆਂ ਨੂੰ ਤਾਂ ਹਜੇ ਤਿੰਨ ਸਾਲ ਹੋਏ ਨੇ ਨਾ ਜੀ, ਹਜੇ ਬਹੁਤ, ਉਹ ਤਾਂ ਕਹਿੰਦੇ ਹਜੇ ਬਹੁਤ ਕੁਝ ਕਰਨਾ ਸੀ।
ਉਹਨਾਂ ਨੇ ਤਿੰਨ ਸਾਲ 'ਚ ਪੱਠਾ ਬਿਠਾਤਾ, ਹੋਰ ਪੱਠਾ ਬਿਠਾਉਣਾ ਰਹਿੰਦਾ ਕੁਝ ਜਿਹੜਾ ਕੁਝ ਕਰਨਾ ਉਹਨਾਂ ਨੇ।
ਹੂੰ
ਜਿਹੜਾ ਤੁਸੀਂ ਕਹਿੰਦੇ ਆ ਨਾ ਵੀ ਉਹਨਾਂ ਹੋਰ ਬਹੁਤ ਕੁਝ ਕਰਨਾ, ਜਿਹੜਾ ਰਹਿੰਦਾ ਖੁੰਦਾ ਨਾ ਉਹ ਜਿਵੇਂ ਨਾ ਮੀਂਹ ਪੈ ਰਿਹਾ ਸੀ ਤੇ ਉਹ ਮੀਂਹ ਪੈਂਦੇ ਦੇ ਵਿੱਚ ਉਹ ਕਿਸੇ ਅਮਲੀ ਦੀ ਢਾਤੀ ਸਾਰੀ, ਤੇ ਉਹ ਉੱਪਰ ਤੋਂ ਉਹ ਕਹਿੰਦਾ ਯਾਰ ਬਿਜਲੀ ਫੇਰ ਬੜੀ ਲਿਸ਼ਕਦੀ ਆ।
ਹੂੰ
ਉਹ ਕਹਿੰਦਾ, ਉਹ ਦੇਖਦਾ ਵੀ ਇਹਦਾ ਕੁਝ ਬਚ ਤਾਂ ਨਹੀਂ ਗਿਆ। ਹੁਣ ਇਹ ਜਿਹੜੀ ਹੈਗੀ ਆ ਨਾ, ਇਹ ਬਿਜਲੀ ਲਿਸ਼ਕਾ ਲਿਸ਼ਕਾ ਦੇਖ ਰਹੇ ਆ ਵੀ ਪੰਜਾਬ 'ਚ ਕੁਝ ਬਚਿਆ ਤਾਂ ਨਹੀਂ, ਪੰਜਾਬ ਦਾ ਪੱਠਾ ਗੁੱਲ ਕਰਨ ਵਾਸਤੇ ਬਚਿਆ ਵਾ ਤਾਂ ਨਹੀਂ ਕੁਛ ਹੈਗਾ। ਹੁਣ ਰਹਿ ਗਈ ਗੱਲ ਬੀਜੇਪੀ ਦੀ। ਦੇਖੋ ਬੀਜੇਪੀ ਦਾ ਜਿਹੜਾ ਹਿਸਾਬ ਕਿਤਾਬ ਹੈਗਾ, ਦੇਖੋ ਬੀਜੇਪੀ ਔਰ ਹਿੰਦੂ ਦੋਵਾਂ ਨੂੰ ਅੱਡ ਅੱਡ ਕਰ ਲਓ, ਠੀਕ ਹੈ। ਦੇਖੋ ਪੰਜਾਬ ਹੈ ਨਾ ਜਿਹੜਾ, ਉਹ ਹਿੰਦੂਆਂ ਔਰ ਸਿੱਖਾਂ ਦਾ ਸੁਮੇਲ ਹੈ। ਪੰਜਾਬ ਦੇ ਵਿੱਚ ਹਿੰਦੂ ਜਿਹੜਾ ਹੈਗਾ ਸਿੱਖ ਬਿਨਾਂ ਨਹੀਂ ਸਰਵਾਈਵ ਕਰ ਸਕਦਾ, ਸਿੱਖ ਹਿੰਦੂ ਬਿਨਾਂ ਨਹੀਂ ਸਰਵਾਈਵ ਕਰ ਸਕਦਾ। ਅਸੀਂ ਤਾਂ ਕਹਿੰਦੇ ਆ ਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ। ਅਸੀਂ ਜਿਹੜਾ ਹੈਗਾ ਆਪਣੇ ਹਰ ਕਾਰ ਵਿਹਾਰ ਦੇ ਵਿੱਚ ਇੱਕ ਹਿੰਦੂ ਆੜਤੀਏ ਦੇ ਉੱਤੇ ਕੋਲ ਬੈਠ ਕੇ ਆਪਣਾ ਜਿਹੜਾ ਹੈਗਾ ਸਾਰੇ ਕਾਰੋਬਾਰ ਕਰ ਲੈਂਦੇ ਸੀ। ਅੱਜ ਕੀ ਹੈਗਾ, ਜਿਹੜਾ ਕਿਸਾਨ ਦੀ ਗੱਲ ਮੈਂ ਕਰੀ ਹੈਗੀ, ਹੜ੍ਹ ਆਏ, ਹੜ੍ਹਾਂ ਦੇ ਵਿੱਚ ਤਿੰਨ ਪਾਰਟੀਆਂ ਜਿਹੜੀਆਂ ਦੇ ਸੁਪਰੀਮੋ ਦਿੱਲੀ ਆ, ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ, ਕੋਈ ਨਹੀਂ ਵਿਸਕਿਆ। ਠੀਕ ਹੈ, ਪਿਸ ਕੌਣ ਰਿਹਾ? ਪੰਜਾਬ, ਪੰਜਾਬ ਦਾ ਹਿੰਦੂ ਔਰ ਸਿੱਖ। ਇਹ ਤਾਂ ਨਹੀਂ ਕਹਿ ਸਕਦੇ ਵੀ ਪਿੰਡਾਂ ਦੇ ਵਿੱਚ ਇਕੱਲੇ ਸਰਦਾਰ ਏ ਜਾਂ ਜੱਟ ਹੀ ਜ਼ਿਮੀਂਦਾਰੇ ਮਰੇ ਆ, ਹਰੀਜਨ ਵੀ ਵਿਚਾਰਾ ਮਰਿਆ, ਹਿੰਦੂ ਵੀ ਮਰਿਆ, ਉਹਨਾਂ ਦੇ ਵੀ ਘੱਟ ਇਹ ਆ। ਜੱਟ ਤਾਂ ਫੇਰ ਜ਼ਮੀਨ ਦਾ ਕੀਲਾ ਵੇਚ ਕੇ ਜਿਹੜਾ ਹੈਗਾ ਘਰ ਬਣਾ ਲੂ। ਜਿਹੜੇ ਇਹ ਕਮੀਕਾਰੀ ਲੋਕ ਹੈਗੇ ਆ, ਇਹ ਵਿਚਾਰੇ ਕੀ ਕਰਨਗੇ? ਹੁਣ ਇਹਨਾਂ ਦੀ ਬਾਂਹ ਕਿਹਨੇ ਫੜਨੀ ਸੀ? ਬਾਂਹ ਫੜਨੀ ਸੀ ਸੈਂਟਰ ਨੇ, ਪਰ ਸੈਂਟਰ ਦੇ ਵਿੱਚ ਬੀਜੇਪੀ ਬੈਠੀ ਆ। ਬਾਂਹ ਫੜ ਕੌਣ ਰਿਹਾ? ਸ਼੍ਰੋਮਣੀ ਅਕਾਲੀ ਦਲ। ਕਿਉਂ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ। ਉਹਨਾਂ ਨੂੰ ਹਰ ਭਾਈਚਾਰੇ ਦੇ ਦੁੱਖ ਸੁੱਖ ਤਕਲੀਫਾਂ, ਉਹਨਾਂ ਦਾ ਸੁਭਾਅ, ਉਹਨਾਂ ਦਾ ਰੌ ਰੀਤਾਂ, ਹਰ ਚੀਜ਼ ਦਾ ਉਹਨਾਂ ਨੂੰ ਪਤਾ ਹੈਗਾ। ਅੱਜ ਜੇ ਪੰਜਾਬ ਨੂੰ ਬਚਾਉਣਾ ਹੈਗਾ, ਜੇ ਪੰਜਾਬ ਦੀ ਜਿਹੜੀ ਹੈ ਕਿਸਾਨੀ ਨੂੰ ਬਚਾਉਣਾ ਹੈਗਾ, ਤਾਂ ਉਸ ਦੇ ਨਾਲ ਇਹ ਹੈਗਾ ਕਿ ਪਿੰਡਾਂ ਦੇ ਵਿੱਚ ਜਿਹੜਾ ਇੰਨਾ ਨੁਕਸਾਨ ਹੋਇਆ, ਉਸ ਦੇ ਜਿਹੜਾ ਹੈਗਾ ਜ਼ਖਮਾਂ ਦੇ ਉੱਤੇ ਮੱਲਮ ਲਾਉਣਾ। ਹੁਣ ਤੁਸੀਂ ਬੀਜੇਪੀ ਦੀ ਗੱਲ ਕੀਤੀ ਹੈ, ਪਿਛੇ ਤਿੰਨ ਕਿਸਾਨੀ ਅੰਦੋਲਨ ਹੋਏ, ਤੁਸੀਂ ਵੀ ਵਿੱਚੇ ਸੀ। ਉਸ ਤੋਂ ਬਾਅਦ ਉਹ ਕਿਸਾਨੀ ਅੰਦੋਲਨ ਜਿਹੜੇ ਹੈਗੇ ਸੀ, ਉਹ ਸਿੱਖੀ ਨੂੰ ਮਾਰਨ, ਆਪਣਾ ਕਿਸਾਨੀ ਨੂੰ ਮਾਰਨ ਵਾਸਤੇ ਸੀ, ਪਰ ਉਹ ਵਾਪਸ ਲਏ, ਕਿਉਂਕਿ ਕਿਸਾਨ ਪੰਜਾਬ ਦਾ ਔਰ ਦੇਸ਼ਾਂ ਵਿਦੇਸ਼ਾਂ ਦਾ ਹਰ ਹਿੰਦੂ ਸਿੱਖ, ਹਰ ਪੜ੍ਹਿਆ ਲਿਖਿਆ ਜਰਨਲਿਸਟ, ਐਜੂਕੇਸ਼ਨਿਸਟ, ਡਾਕਟਰ, ਇੰਜੀਨੀਅਰ ਸਾਰੇ ਉਹਨਾਂ ਦੇ ਹੱਕ ਦੇ ਵਿੱਚ ਬੈਠੇ। ਉਹ ਕਾਲੇ ਕਾਨੂੰਨ ਵਾਪਸ ਲੈ ਲਏ। ਉਸ ਤੋਂ ਬਾਅਦ ਮੋਦੀ ਸਾਹਿਬ ਨੇ ਕੰਮ ਫੜ ਲਿਆ ਕਿ ਬਈ ਹੁਣ ਜੋ ਮਰਜ਼ੀ ਹੋ ਜਾਵੇ ਪੰਜਾਬ ਨੂੰ ਬਰਬਾਦ ਕਰਨਾ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਉਹਨਾਂ ਨੇ ਕੀ ਸ਼ੁਰੂ ਕੀਤਾ ਆ ਸਾਰਾ ਕੁਝ ਕਿ ਪੰਜਾਬ ਵਾਸਤੇ ਬਜਟ ਦੇ ਵਿੱਚ ਦੇਖੋ ਤੁਸੀਂ ਕੀ ਰੱਖਿਆ ਵਾ ਹੈਗਾ। ਫਿਰ ਅੱਜ ਜੇ ਬਜਟ ਨਹੀਂ ਹੈਗਾ ਤੇ ਕਿਸਾਨੀ ਕਿਵੇਂ ਪਲੂਗੀ? ਹੁਣ ਜੇ ਬਜਟ ਦੀ ਗੱਲ ਆਪਾਂ ਕਰ ਲਈਏ, ਕਿਸਾਨੀ ਵਾਸਤੇ ਬਜਟ ਜਿਹੜਾ ਸਭ ਤੋਂ ਥੱਲੇ ਸੀ।
ਹੂੰ।
ਇਹ ਜਿਹੜੀ ਆਮ ਆਦਮੀ ਪਾਰਟੀ ਹੈਗੀ ਆ, ਇਹ ਉਹਨਾਂ ਦੀ ਜਿਹੜੀ ਹੈਗੀ ਆ ਬੀ ਟੀਮ ਹੈਗੀ ਆ, ਉਹਨਾਂ ਦੇ ਇਸ਼ਾਰੇ ਤੇ ਉਹਨਾਂ ਦੇ ਕੰਮ ਦੇ ਉੱਤੇ ਜਿਹੜਾ ਹੈਗਾ ਸਾਰਾ ਕੰਮ ਕਰਿਆ ਜਾ ਰਿਹਾ ਹੈਗਾ। ਉਸ ਕੰਮਕਾਰ ਦੇ ਵਿੱਚ ਕੀ ਹੈ? ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ।
ਹੂੰ।
ਕਿਹਨੂੰ ਮਾਰਨਾ ਸੀ? ਕਿਸਾਨਾਂ ਨੂੰ।
ਹੂੰ।
ਵੱਡੀਆਂ ਵੱਡੀਆਂ ਸੜਕਾਂ ਦੇ ਨਾਂ ਦੇ ਉੱਤੇ ਜ਼ਮੀਨ ਕਿਹਦੀ ਜਾ ਰਹੀ ਹੈਗੀ ਆ? ਕਿਸਾਨਾਂ ਦੀ। ਉਹ ਸੜਕਾਂ ਜਿਹੜੀਆਂ ਹੈਗੀਆਂ ਪੱਚੀ ਪੱਚੀ ਫੁੱਟ ਉੱਚੀਆਂ ਬਣਾ ਕੇ, ਜਿਹਨੂੰ ਭਾਰਤਮਾਲਾ ਦਾ ਨਾਂ ਡਿਵੈਲਪਮੈਂਟ ਦੇ ਨਾਂ ਤੇ ਕਿਹਾ, ਹਰ ਜ਼ਿਲ੍ਹੇ ਨੂੰ, ਹਰ ਖਿੱਤੇ ਨੂੰ ਉਹਨਾਂ ਦੇ ਨਾਲ ਮਤਲਬ ਇੱਕ ਕਿਸਮ ਦੇ ਬੰਨ ਬਣਾ ਕੇ ਘੇਰ ਲਿਆ ਗਿਆ।
ਹੂੰ।
ਜੇ ਹੜ੍ਹ ਆਉਂਦੇ ਹੈਗੇ ਆ ਤਾਂ ਐਸੀਆਂ ਸਥਿਤੀਆਂ ਗੰਭੀਰ ਬਣਾਤੀਆਂ। ਲੋਕਾਂ ਲਈ ਇਹ ਹੈ ਕਿ ਦੇਖੋ ਜੀ, ਤੁਹਾਡੀ ਕਾਰ ਸ਼ੂਕਦੀ ਜਾਊਗੀ, ਪਰ ਦੂਜੇ ਪਾਸੇ ਜੇ ਇੱਕ ਜ਼ਿਮੀਦਾਰ ਦੀ ਅੱਠ ਕਿੱਲੇ ਜ਼ਮੀਨ ਦੇ ਵਿੱਚ ਦੀ ਲੰਘ ਗਈ, ਉਹਦੇ ਚਾਰ ਇੱਧਰ ਰਹਿ ਗਏ ਆ, ਛੇ ਇੱਧਰ ਰਹਿ ਗਏ, ਦੋ ਇੱਧਰ ਰਹਿ ਗਏ, ਕਿਵੇਂ ਉਹਨੂੰ ਜਿਹੜਾ ਹੈਗਾ ਕਰੂਗਾ? ਮਰ ਕਿਸਾਨ ਇਹ ਰਿਹਾ।
ਹੂੰ।
ਇਹ ਕਿਸਾਨ ਦੀ ਜ਼ਮੀਨ ਦੇ ਮਗਰ ਪਏ ਵੇ। ਪਿੰਡਾਂ ਦੇ ਵਿੱਚ ਜ਼ਮੀਨਾਂ ਹੁੰਦੀਆਂ ਸੀ ਪੰਚਾਇਤ ਦੀਆਂ, ਗ੍ਰਾਮ ਪੰਚਾਇਤ ਦੀਆਂ, ਨਜ਼ੂਲ ਲੈਂਡਾਂ ਸੀ ਜਿਹੜੀਆਂ ਹਰੀਜਨ ਭਾਈਚਾਰੇ ਵਾਸਤੇ ਰੱਖੀਆਂ ਸੀ।
ਹੂੰ।
ਇਸ ਤੋਂ ਇਲਾਵਾ ਮੁਸ਼ਤਰਕਾ ਮਾਲਕਾਂ ਸੀ ਜਿਹੜੀ ਪਿੰਡਾਂ ਦੀ ਆਮਦਨ ਹੋਇਆ ਕਰਦੀ ਸੀ। ਇਹਨਾਂ ਨੇ ਕੀ ਕਰਿਆ?
ਹੂੰ।
ਦੂਜਾ ਉਹ ਕਰਿਆ ਕਿ ਇਹ ਜਿਹੜੀ ਹੈਗੀ ਆ ਪੰਚਾਇਤਾਂ ਦੀਆਂ ਜ਼ਮੀਨਾਂ ਲੈ ਲਓ ਜਾਂ ਇਹਨਾਂ ਨੂੰ ਜਿਹੜੀ ਹੈਗੀ ਆ, ਔਰ ਪੰਚਾਇਤਾਂ ਨੂੰ ਲਾਲਚ ਕੀ ਦਿੱਤਾ ਗਿਆ ਕਿ ਜਿਹੜੀ ਪੰਚਾਇਤ ਜ਼ਮੀਨ ਦਊਗੀ, ਹਾਫ ਉਹਦਾ ਜਿਹੜਾ ਪੈਸਾ ਹੈ ਜਿਹੜਾ ਉਹ ਪੰਚਾਇਤ ਨੂੰ ਦਿੱਤਾ ਜਾਊਗਾ, ਹਾਫ ਜਿਹੜਾ ਹੈਗਾ ਸਰਕਾਰ ਨੂੰ ਜਾਊਗਾ।
ਹੂੰ। ਹੂੰ। ਹੂੰ।
ਵਿਕ ਤਾਂ ਜ਼ਮੀਨ ਰਹੀ ਆ, ਸਰਕਾਰ ਖਰੀਦ ਰਹੀ ਹੈਗੀ ਆ।
ਹੂੰ। ਹੂੰ।
ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਅੱਜ ਇਹ ਚੀਜ਼ਾਂ ਦਰਸਾ ਰਹੀਆਂ ਕਿ ਜਿਹੜੀ ਬੀਜੇਪੀ ਹੈ, ਬੀਜੇਪੀ ਜਾਂ ਸੈਂਟਰ ਤੋਂ ਦਿੱਲੀ ਤੋਂ ਚੱਲਣ ਵਾਲੀਆਂ ਜਿੰਨੀਆਂ ਸਰਕਾਰਾਂ ਹੈਗੀਆਂ, ਉਹਨਾਂ ਨੂੰ ਪੰਜਾਬ ਦਾ ਕੋਈ ਦੁੱਖ ਦਰਦ ਨਹੀਂ।
ਹੂੰ। ਹੂੰ।
ਅੱਜ ਪੰਜਾਬ ਦਾ ਜੇ ਦੁੱਖ ਦਰਦ ਆ ਤਾਂ ਪੰਜਾਬ ਦੀ ਪਾਰਟੀ ਨੂੰ ਆ, ਸ਼੍ਰੋਮਣੀ ਅਕਾਲੀ ਦਲ।